ਲੋ ਜੀ, ਐਕਸੀਡੈਂਟ ਹੋ ਗਿਆ ਜੀ। ਕਹਿੰਦੇ ਮਾੜੇ ਦਿਨ ਹੀ ਚੱਲਦੇ ਆ, ਬਚਾਅ ਹੋ ਗਿਆ। ਚਲੋ, ਸਾਰਾ ਦੇਖੋ ਇੱਥੇ ਵੱਜਾ ਗਿਆ ਟਰੱਕ। ਵਾਹਿਗੁਰੂ ਦੀ ਕਿਰਪਾ, ਚਲੋ ਸੱਟ ਨਹੀਂ ਲੱਗੀ, ਬਹੁਤ ਬਚਾਅ ਹੋ ਗਿਆ। ਮਾਲਕ ਦੀ ਕਿਰਪਾ ਬਹੁਤ ਆ ਸਿਰ ਤੇ। ਜਿੰਨੀ ਵਾਰੀ ਵੀ ਐਕਸੀਡੈਂਟ ਹੋਇਆ ਵੀ ਇੱਕ ਵੀ ਜਿਹਨੂੰ ਕਹਿੰਦੇ ਆ ਨਾ ਝਰੀਟ ਨਹੀਂ ਲੱਗੀ ਇਹ ਮੋਟਰਸਾਈਕਲ ਤੋਂ। ਤੇ ਇੱਕ ਵਾਰੀ ਬੁਲਟ ਤੋਂ ਡਿੱਗੇ ਸੀਗੇ, ਉੱਤੋਂ ਸੱਟਾਂ ਲੱਗੀਆਂ ਸੀ, ਪਰ ਮੁੰਡਾ ਚਲਾਉਂਦਾ ਜੇ ਇੱਥੇ ਕੱਲ੍ਹ ਵੱਜਿਆ, ਬਹੁਤ ਖਤਰਨਾਕ ਐਕਸੀਡੈਂਟ ਹੋ ਗਿਆ, ਬਚਾਅ ਹੋ ਗਿਆ। मैं कल के एक्सीडेंट बारे में दस रहा हूँ इनको लोगों को। ਆਹ ਦੇਖੋ ਤਾਂ ਮਨਵੀਰ ਵੀਰ ਕੀ ਕਰਦਾ। ਮਨਵੀਰ, ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਲੋ ਜੀ, ਆਪਣਾ ਬਲੌਗ ਸੀਗਾ ਜਿਹੜਾ ਆਪਾਂ ਤੁਹਾਨੂੰ ਅਪਲੋਡ ਕਰ ਦਿੱਤਾ ਤੇ ਸੌਰੀ ਬਹੁਤ ਲੇਟ ਹੋ ਗਏ। ਲੇਟ ਆਪਾਂ ਤਾਂ ਹੋ ਗਏ ਕਿਉਂਕਿ ਸਾਡਾ, ਚੁੱਪ ਕਰੀ ਮਾੜਾ ਜਿਹਾ, ਲੇਟ ਆਪਾਂ ਥੋੜ੍ਹਾ ਜਿਹਾ ਤਾਂ ਹੋ ਗਏ ਕਿਉਂਕਿ ਸਾਡਾ ਨਾ ਜਿਹੜਾ YouTube ਦਾ ਸੀਗਾ, ਥੋੜ੍ਹੀ ਜਿਹੀ ਇੱਕ ਪ੍ਰੋਬਲਮ ਆ ਗਈ ਸੀਗੀ ਤੇ ਉਹਦੇ ਕਰਕੇ YouTube ਨੇ ਸਾਨੂੰ ਪ੍ਰੋਸੈਸਿੰਗ ਦੇ ਵਿੱਚ ਸਾਡਾ ਸੀਗਾ ਅਕਾਊਂਟ ਤੇ ਆਪਣਾ account ਜਿੱਦਾਂ ਆਪਣਾ ਸਹੀ ਹੋਇਆ, ਪੰਦਰਾਂ ਸੋਲਾਂ ਘੰਟੇ ਬਾਅਦ ਸਹੀ ਹੋ ਗਿਆ ਤੇ ਉਸ ਤੋਂ ਬਾਅਦ ਆਪਾਂ ਬਲੌਗ ਅਪਲੋਡ ਕੀਤਾ।
Yes,
ਤੇ ਬਾਕੀ ਚਲੋ ਸੌਰੀ ਇਹ ਚੀਜ਼ ਲਈ ਟਾਈਮ ਬਹੁਤ ਲੱਗ ਗਿਆ ਤੇ ਤੁਸੀਂ ਇੰਨੀ ਵੇਟ ਕੀਤੀ ਤੇ ਇੰਨਾ ਪਿਆਰ ਦਿੱਤਾ, ਬਹੁਤ ਤੁਹਾਡਾ ਹਾਂ, ਬਹੁਤ ਬਹੁਤ ਤੁਹਾਡਾ ਧੰਨਵਾਦ ਦਿਲੋਂ।
Thank you so much ਸਾਰਿਆਂ ਦਾ ਇੰਨੀ ਬਲੇਸਿੰਗ ਦੇਣ ਲਈ।
ਹਾਂਜੀ, ਦਿਲੋਂ ਧੰਨਵਾਦ। ਤੇ ਬਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ। Thank you, love you all, bye.
Thank you so much, bye.
ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਠੀਕ ਠਾਕ ਸਾਰੇ? ਠੀਕ ਠਾਕ? ਮਹਾਰਾਜ ਜੀ, ਕੀ ਹਾਲ ਚਾਲ? ਮੈਨੂੰ ਕਰਦੇ ਮਹਾਰਾਜ ਜੀ ਕਹਦੇ ਜੈ ਜੈ। ਲਓ ਜੀ, ਇਹ ਪਟੀਨ ਮੇਰਾ ਸ਼ੇਕਰ ਜੀ ਹੋ ਗਿਆ ਲੀਕ, ਲੀਕ ਕਰ ਗਿਆ। ਪੋਚਾ ਦੇਖ ਸਕਦੇ ਇਹਨਾਂ ਨੇ ਮੇਰੀ ਬਨੈਣ ਦਾ ਪੋਚਾ ਬਣਾਇਆ ਆ।
ਬੇਇੱਜ਼ਤੀ ਹੈ ਨਾ ਆਪਣੀ।
ਦੇਖ ਲਓ ਜੀ, ਬੇਇੱਜ਼ਤੀ ਹੋ ਗਈ ਕਹਿੰਦੇ। ਕਿਹੜੀ ਬੇਇੱਜ਼ਤੀ? ਫੇਕ ਹੀ ਹੋ ਗਿਆ। ਆਹ ਦੇਖੋ ਲੱਟੂ ਮੈਨ ਕੀ ਕਰਦਾ। ਲੱਟੂ ਮੈਨ, ਮਨਵੀਰ, ਮਨਵੀਰ ਵੀਰ, ਸਹਿਜ ਕਹਿੰਦੀ ਨਹੀਂ ਮਨਵੀਰ ਵੀਰ। ਦੋਸਤੋ, ਮਨਵੀਰ ਵੀਰ ਜਿਹੜਾ ਖੇਲਦਾ ਪਿਆ ਆ, ਮਨਵੀਰ ਵੀਰ ਦੀ ਮੋਮ, ਮਨਵੀਰ ਵੀਰ ਦਾ ਪਿਓ, ਮਨਵੀਰ ਵੀਰ ਦੀ ਦਾਦੀ, ਮਨਵੀਰ ਵੀਰ। ਹਾਂ ਪ੍ਰੀਤ, ਕਿੱਦਾਂ? ਠੀਕ ਆ? ਪ੍ਰੀਤ ਕਹਿੰਦੀ ਅੱਜ ਬਾਹਰੋਂ ਖਾਣਾ ਕੁਛ, ਵਿਆਹ ਕਰਾ ਕੇ, ਵਿਆਹ ਕਰਾ ਕੇ ਬਾਹਰੋਂ ਖਾਣਾ ਕੁਛ। ਮੈਨੂੰ ਕਿੱਦਾਂ ਫੇ? ਠੀਕ ਆ ਤੁਸੀਂ ਸਾਰੇ ਜਣੇ ਠੀਕ ਠਾਕ ਹੈਂ? ਕੀ ਆਰਡਰ ਕੀਤਾ ਫੇ?
ਅੱਛਾ।
ਲੱਛੇ ਚਿਕਨ ਖਾਣਾ? ਚਿਕਨ
ਯਾ।
ਕੀ ਕਹਿੰਦੇ? ਚਿਕਨ ਖਾਣਾ ਭੇਡੋ?
ਹਮ ਪਾਣੀ ਪੀ ਲੋ, ਪਾਣੀ ਪੀ ਲੋ।
ਰੱਖ ਦੋ, ਮੈਂ ਨਹੀਂ ਪੀਣਾ।
ਮਰਜ਼ੀ ਆ।
ਹੈਂ?
ਮਰਜ਼ੀ ਆ।
ਲਓ ਜੀ, ਆਪਾਂ ਇੱਦਾਂ ਕਰਦੇ ਹਾਂ। ਪ੍ਰੀਤ ਜੀ ਇੱਧਰ ਦੇਖਿਓ, ਅੱਜ ਪਤਾ ਲੱਗਦਾ। ਪ੍ਰੀਤ ਜੀ ਆਹ ਦੇਖੋ, ਆਹ ਖਾ ਲਈਏ ਮੁਰਗਾ ਹੋਮ ਸਟਾਈਲ, ਬੋਨਲੈਸ ਕਰਾ ਲੈਂਦੇ ਹਾਂ।
ਹੂੰ।
ਠੀਕ ਹੈ ਜੀ। ਤੇ ਹੋਰ ਦੱਸੋ, ਸੈਲਡ ਕਹਿ ਦਿੰਦੇ ਨਾਲ।
ਹੂੰ।
ਮੱਛੀ ਖਾਣੀ? ਮੱਛੀ
ਨਹੀਂ, ਉਹ ਨੀ ਮੈਂ ਖਾਂਦੀ।
ਹੈਂ ਖਾਂਦੇ ਤੁਸੀਂ?
ਮੈਂ ਨੀ ਖਾਂਦੀ।
ਠੀਕ ਹੈ ਜੀ। ਤੁਸੀਂ ਇੱਦਾਂ ਕਰੋ, ਫਿਰ ਆਪਾਂ ਬਟਰ ਰੋਟੀ ਖਾ ਲੈਂਦੇ ਹਾਂ। ਤੁਸੀਂ ਕੀ ਖਾਣਾ ਅੱਜ?
ਲੱਛਾ।
ਲੱਛੇ ਖਾਣੇ? ਓਕੇ, ਲੱਛੇ ਖਾਂਦੇ ਆ, ਠੀਕ ਆ, ਓਕੇ। ਲੱਛੇ ਕਹਿ ਦਿੰਦਾ ਆ, ਚਾਰ ਲੱਛੇ ਕਹਿ ਦਿੰਦਾ ਤੇ ਅਸੀਂ ਬਟਰ ਰੋਟੀਆਂ ਖਾ ਲੈਣੀਆਂ। ਬਟਰ ਰੋਟੀ ਠੀਕ ਆ, ਚਾਰ ਅਸੀਂ ਬਟਰ ਰੋਟੀਆਂ ਖਾ ਲੈਣੀਆਂ, ਠੀਕ ਹੈ, ਓਕੇ। ਹੋਰ ਸਿਰਕੇ ਵਾਲਾ ਪਲਾਜ ਪਿਆਜ਼ ਪਿਆਜ਼ ਚਾਹੀਦਾ ਆਪਾਂ ਨੂੰ, ਤੇ ਨਾਲ ਆਪਾਂ ਉਹ ਵੀ ਖਾਂਦੇ ਆ। ਮਿੱਠੇ ਦੇ ਵਿੱਚ ਕੀ ਲਓਗੇ? ਮਿੱਠੇ 'ਚ ਕੀ ਖਾਣਾ? ਆਈਸਕ੍ਰੀਮ ਖਾਣੀ? ਇੱਥੇ ਆਈਸਕ੍ਰੀਮ ਵੀ ਹੈਗੀ, ਰੁਕ ਜਾ। ਤੁਹਾਨੂੰ ਮੈਂ ਰਸਮਲਾਈ ਖਿਲਾਵਾਂ? ਰਸਮਲਾਈ ਖਾਂਦੇ ਆ, ਬਹੁਤ ਸਵਾਦ, ਦੇਖਿਓ ਮਜ਼ਾ ਆਉਂਦਾ। ਰਸਮਲਾਈ ਖਾ ਲਾਂਗਾ, ਠੀਕ ਹੈ। ਮਿੱਠੇ 'ਚ ਰਸਮਲਾਈ ਖਾ ਲਿਓ। ਰੱਖ ਦਿਓ ਵੀਰ, ਇੱਥੇ ਰੱਖ ਦਿਓ। ਭਾਈ ਆ ਲੈ ਜਾਓ ਮੈਨਿਊ, ਸਾਈਡ ਤੇ ਲਾ ਦਿਓ ਇਹਨੂੰ ਯਾਰ, ਜਗ੍ਹਾ ਬਹੁਤ ਘੱਟ ਟੇਬਲ ਤੇ। ਮੰਨੂ ਤੂੰ ਫੋਨ ਨਹੀਂ ਛੱਡਣਾ ਚਲਾਉਣਾ ਓਏ, ਤੂੰ ਫੋਨ ਹੀ ਚਲਾਈ ਜਾਂਦਾ ਆ। ਫੋਨ ਬੰਦ ਕਰ ਦੇ।
ਆ ਤਾਂ ਲੈਂਦੇ ਕੁਛ, ਆਹ ਤਾਂ ਲੈਂਦੇ ਕੁਛ।
ਹੈਂ ਕਹਿੰਦਾ ਕੁਝ ਹੈਂ?
ਲੰਬ ਜਿਹੜੀ ਤੇ ਪਾਉਂਦਾ ਲੰਬ।
ਮੋਹਿਤ ਨੂੰ ਫੋਨ ਕਰ ਮਾੜਾ ਜਿਹਾ ਨਾਲੇ।
ਕੀ ਕਹਿੰਦਾ ਸੀ ਉਹ?
ਕਹਿੰਦਾ ਹੁਣ ਆਇਆ, ਉਹਨੂੰ ਪੁੱਛ ਉਹਨੂੰ ਕਿ ਕਿੱਥੇ ਰਹਿ ਗਿਆ। ਨਹੀਂ ਨਹੀਂ ਵਧੀਆ। ਮੰਮੀ ਕੀ ਹੋਇਆ ਤੈਨੂੰ, ਖੁਸ਼ ਆ?
ਹਾਂ, ਮੈਂ ਬਹੁਤ ਖੁਸ਼।
ਅੱਛਾ, ਲੱਗਦੀ ਨਹੀਂ।
ਮਨ ਮੇ ਲੱਡੂ ਫੂਟਾ।
ਮਨ ਵੀ ਲੱਡੂ ਫੂਟਾ। ਦਸ ਰੁਪਏ, ਦਸ ਰੁਪਏ।
ਲੱਡੂ ਦੂਜੇ ਦਾ ਚੰਗਾ ਲੱਗਦਾ ਜੇ ਆਪੇ ਹੀ
ਆ ਮੇਰਾ ਫੇਵਰੇਟ,
ਜਿਹੜਾ ਮਸ਼ਹੂਰੀ ਬਹੁਤ ਹੁੰਦੀ ਸੀ ਨਾ ਟੌਫੀ ਦੀ,
ਕਰਦਾ।
ਹਾਂ ਆਹੋ ਟੋਫੀ ਨੂੰ ਮਸ਼ਹੂਰੀ।
ਹੁੰਦੇ ਸੀ ਨਾ ਦੂਸਰੇ।
ਆ ਮੇਰਾ ਫੇਵਰੇਟ ਪਿਆਜ਼ ਆ ਦੋਸਤੋ, ਸਿਰਕੇ ਵਾਲਾ ਪਿਆਜ਼, ਸਿਰਕੇ ਵਾਲਾ ਪਿਆਜ਼। ਮੰਮੀ ਇਹ ਦੂਜਾ ਇਹ ਵਧੀਆ ਹੁੰਦਾ ਪਿਆਜ਼, ਇਹ ਉਹ ਕੰਮ ਜਿਹਾ ਨਹੀਂ ਹੈਗਾ ਦੂਜਾ, ਕੱਚਾ ਪਿਆਜ਼ ਨਹੀਂ, ਸਮੈਲ ਵਾਲਾ ਕੰਮ ਨਹੀਂ ਹੈਗਾ, ਜਿੰਨਾ ਮਰਜ਼ੀ ਖਾਓ। ਇਹ ਮੈਂ ਇਹ ਖਾਂਦਾ ਹੁੰਦਾ, ਮੂੰਹ 'ਚ ਖੁਸ਼ਬੂ ਨਹੀਂ ਆਉਂਦੀ ਖਾ ਕੇ, ਜਿੱਦਾਂ ਦੀ ਆਉਂਦੀ ਹੁੰਦੀ ਪਹਿਲਾਂ ਨਾ।
ਮਨਵੀਰ ਬਹੁਤ ਖਾਂਦਾ।
ਮਨਵੀਰ ਵੀ ਖਾਂਦਾ, ਮੁੰਡਾ ਨਾ ਮੇਰਾ ਤਾਂ ਕਰਕੇ। ਚਾਬੀ ਦੋਸਤੋ ਥੱਲੇ ਡਿੱਗ ਗਈ ਆ।
ਹੱਥ ਨਹੀਂ ਦੋਸਤੋ ਜਾਂਦੇ ਆ। ਏ ਅੱਜ ਮੈਂ ਪਲਸਰ ਕੱਢ ਲਿਆਂਦਾ, ਜੰਗਾਲ ਲੱਗ ਗਿਆ ਪਲਸਰ ਦੀ ਚਾਬੀ ਨੂੰ ਅੱਜ ਚਲਾਇਆ। ਓਏ ਪਲਸਰ ਦੀ ਚਾਬੀ ਨੂੰ ਜੰਗਾਲ ਲੱਗ ਗਿਆ।
ਯਾਰ।
ਆਹ ਦੇ
ਤੇਰੇ ਨੇੜੇ ਆਏ ਆ, ਤੇਰੇ ਨੇੜੇ ਆਏ ਆ, ਉਤਾਰਨ ਆਏ ਆ, ਤੇਰੇ ਨੇੜੇ
ਕਿਰਨਾ ਪੁੱਠੀ ਸਿੱਧੀ ਓ।
ਤੇਰੇ ਨੇੜੇ ਆਏ ਆ।
ਲੋ ਜੀ, ਪ੍ਰੀਤੀ ਸੂਟ ਦੇਖਣ ਆਈ ਆ। ਕੋਈ ਵਧੀਆ ਦਿਖਾ ਦੀ ਭਾਈ, ਘੈਂਟ ਯਾਰ। ਆ ਵੀ ਵਧੀਆ ਪ੍ਰੀਤ,
ਕੱਪੜਾ ਵੀ ਵਧੀਆ
ਥੋੜਾ ਕੋਈ ਨਾ ਵਧੀਆ ਵਧੀਆ ਦਿਖਾਇਓ ਥੋੜਾ ਯਾਰ, ਵਧੀਆ ਦਿਖਾਇਓ।
ਹਾਂਜੀ ਭਾਜੀ, ਵਧੀਆ ਵਿੱਚ ਦਿਖਾਇਆ, ਬਸ ਸਟਾਰਟਿੰਗ ਵਧੀਆ ਜਿਹੀ ਕੀਤੀ ਅਲੱਗ ਜਿਹਾ।
ਓਕੇ ਭਾਈ,
ਉਹ ਸਾਹਮਣੇ ਆਪਣਾ ਖਲਾਰਾ ਪਾਈ ਜਿਵੇਂ ਮਤਲਬ ਦਿਖਾਉਣਾ ਵਧੀਆ ਜੀ ਦਿਖਾਉਂਦਾ, ਪਤਾ ਨਹੀਂ ਚੱਲਦਾ ਸਟਾਰਟਿੰਗ ਦੇ ਵਿੱਚ।
ਆ ਦੇ ਆ ਚੈੱਕ ਕਰ ਹੈ। ਦੇਖ ਲਾ ਪ੍ਰੀਤ, ਬਾਅਦ ਚ ਵਾਪਸੀ ਨਾ ਆਉਣਾ ਪਵੇ ਆਪਾਂ ਨੂੰ। ਇੱਕ ਵਾਰੀ ਵਧੀਆ ਦੇਖਿਓ। ਹੋਰ ਦਿਖਾ ਦਿਓ ਭਾਈ।
ਕੋਈ ਗੱਲ ਨਹੀਂ, ਆਪਾਂ ਦਿਖਾਈ ਜਾਣਾ, ਦੇਖੀ ਜਾਓਗੇ।
ਭਾਈ ਭਾਈ ਜਿਹੜੇ ਵਿਆਹ ਵਿਆਹੀ ਵਿਆਹੀ ਵਰੀਆਂ ਵਾਲੀ ਕੁੜੀਆਂ ਨੂੰ ਦਿਖਾ। ਵਿਆਹ ਹੋਇਆ ਯਾਰ ਭਾਈ ਨਵਾਂ ਨਵਾਂ। ਆ ਵੀ ਸੋਹਣਾ ਆਹ ਦੇਖ, ਇਹ ਵੀ ਸੋਹਣਾ।
ਜ਼ਿਆਦਾ ਵਰਕ ਵੀ ਨਹੀਂ ਪਾਇਆ, ਅੱਜ ਕੱਲ੍ਹ ਜ਼ਿਆਦਾ ਡਾਰਕ ਰੰਗ ਵੀ ਨਹੀਂ ਚੱਲਦੇ, ਉਹ ਵਧੀਆ ਰੰਗ ਸੋਹਣੇ ਲੱਗਦੇ ਆ।
ਤੂੰ ਕੀ ਕਹਿੰਦਾ, ਤੂੰ ਕੀ ਕਹਿੰਦਾ? ਇੱਧਰ ਆਓ ਤੇ ਬਹਿ ਗੱਬੇ। ਕੀ ਕਹਿੰਦਾ ਪਿਆ ਮੈਨੂੰ? ਮੈਨੂੰ ਤਾਂ ਕਿਹੜਾ ਲਈਏ ਦੱਸ, ਕਿਹੜਾ ਕਿਹੜਾ ਲਈਏ, ਕਿਹੜਾ ਲਈਏ ਮੈਨੂੰ? ਮਹਿੰਦੀ ਰੰਗਾ, ਮਹਿੰਦੀ ਰੰਗਾ ਆਹ ਸੋਹਣਾ। ਆਹ ਦੇਖ ਪ੍ਰੀਤ, ਆਹ ਦੇਖ।
ਕੀ ਪ੍ਰਾਈਸ ਹੈ ਇਹਦਾ?
ਹਾਂਜੀ, ਪ੍ਰਾਈਸ ਲੱਗ ਜੂ, ਕੋਈ ਨੀ, ਪਸੰਦ ਕਰੋ ਤੁਸੀਂ ਕਿਹੜਾ ਹੈ ਪਸੰਦ।
ਤੂੰ ਲੈ ਆ, ਕੋਈ ਨਾ ਲੱਗ ਜੂਗਾ ਪ੍ਰਾਈਸ, ਤੂੰ ਪਸੰਦ ਕਰ ਲੈ। ਦਿਖਾ ਲਾ ਜੇ ਇਹ ਵਧੀਆ ਲੱਗਾ ਸਾਈਡ ਤੇ। ਬਾਈ ਇੱਕੋ ਵਾਰੀ ਵੇਖੀ ਪ੍ਰੀਤ, ਬਾਅਦ ਚ ਵਾਪਸੀ ਨਾ ਆਉਣਾ ਪਵੇ।
ਇਹਨਾਂ ਦੋਨਾਂ ਚੋਂ ਦੇਖ ਲਓ, ਇੱਕ ਆਹ ਤੇ ਇਹਨਾਂ ਤੋਂ ਦੋਨਾਂ ਚੋਂ ਦੇਖ ਇੱਕ ਆਹ ਤੇ ਇੱਕ ਉਹ, ਉਹਨਾਂ ਦੋਨਾਂ ਚੋਂ ਜਿਹੜਾ ਮਰਜ਼ੀ ਲੈਣਾ।
ਕਿਹੜਾ? ਇੱਕ ਆ ਹੋਰ ਨਹੀਂ ਦੇਖਣਾ ਕੋਈ ਭਾਈ? ਹੋਰ ਦਿਖਾ ਦੇ ਇੱਕ ਦੋ ਯਾਰ। ਆ ਵੀ ਰੱਖ ਦੇ ਸਾਈਡ ਤੇ ਭਾਈ।
ਇੱਕ ਆਹ ਵਾਲਾ ਸਾਈਡ ਤੇ ਕਰ ਦਵਾਂ।
ਹਾਂਜੀ, ਇੱਕ ਥੱਲੇ ਇੱਕ ਆਹ ਵਾਲਾ ਜਿਹੜਾ ਵਧੀਆ ਲੱਗਾ ਉਹ ਲਈ ਨਾ, ਇੱਕ ਕੱਢ ਲਈ।
ਹੂੰ
ਉਹ ਦੇਖਿਆ
ਹੂੰ ਉਹ ਤਾਂ ਵੈਸੇ ਆ ਵੀ ਸੋਹਣਾ।
ਆਹ ਵਾਲਾ,
ਹੂੰ ਆਹ ਸੋਹਣਾ, ਆਹ ਡਿਜ਼ਾਈਨ ਸੋਹਣਾ।
ਆਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ।
ਇਹ ਲੈ ਲਓ।
ਆਹ ਕਰ ਦਿਓ, ਇੱਕੋ ਕਰ।
ਹੋਰ ਰਹਿੰਦਾ ਹੀ ਹੈ, ਆਹ ਵਾਲਾ ਫਾਈਨਲ ਹੈ, ਇੱਕੋ ਹੀ ਕਰਨਾ ਸੂਟ ਬਸ।
ਬਸ ਦੇਖ ਵੀ ਲਿਆ।
ਕਹਿੰਦੇ ਆ ਜੀ ਰੋਟੀ ਖਾਣ ਤੋਂ ਬਾਅਦ ਕੀ ਕਹਿੰਦੇ ਆ? ਜਵੈਣ, ਸੌਂਫ, ਸੌਂਫ ਖਾਣੀ ਬਹੁਤ ਜ਼ਰੂਰੀ ਹੈ ਦੋਸਤੋ।
ਸੌਂਫ, ਜਵੈਣ। ਇਹਨੇ ਮੈਨੂੰ ਲੱਗਦਾ ਖਾਧੀ ਨੀ ਕਦੀ।
ਆਹ ਮੇਰੇ ਬੁੱਗੀ ਦਾ ਮੂੰਹ ਵੇਖਦਾ,
ਜ਼ਿੰਦਗੀ ਦੇ ਪਹਿਲੀ ਵਾਰੀ ਖਾਧੀ ਲੱਗਦੀ।
ਉਹ ਮੇਰੇ ਮੂੰਹ 'ਚ ਨਿਕਲ ਗਿਆ,
ਹੱਥ ਕਰ, ਹੱਥ ਕਰ।
ਮੂੰਹ ਤੇ ਤੂੰ ਸੱਚ ਕਹਿ।
ਗਲਤ ਕਹਿ ਹੋ ਗਿਆ। ਜਿੰਨੀ ਵਾਰੀ ਮੈਂ ਖਾਧੀ ਉਨੀ ਵਾਰੀ ਤੁਹਾਡੇ ਡੱਬੇ ਦੇ ਨਹੀਂ ਹੋਈ।
ਹੂੰ।
ਉਹ ਮੰਨੂ ਮੇਰਾ ਵੀ ਖਾਣ ਲੱਗਾ।
ਇਹ ਤਾਂ ਹੋਟਲਾਂ ਦਾ ਵੀ ਦਿੰਦੇ ਆ ਉਹ।
ਲੈ ਵੀ ਲੈ,
ਹੂੰ।
ਮੰਨੂ ਇੱਧਰ ਮੂੰਹ ਕਰ।
ਮੂੰਹ ਦਿਖਾ ਮੁੰਡੇ ਦਾ।
ਗੁੱਗੂ ਮੇਰਾ ਪੁੱਤ ਹੈ, ਪੁੱਤ। ਜਸਲੀਨ ਹੱਸਦੀ ਆ। ਓਏ ਸੌਂਫ ਖਾ ਲਈ,
ਆ ਏਦਾਂ ਕਰਦੀ, ਹੱਥ ਨਾਲ ਅੱਗੇ ਨੂੰ ਕਰਦੀ ਉਹ। ਓਏ, ਇਹ ਬਾਹਰ ਨਾ ਨਿਕਲੇ।
ਚੱਕਦੀ ਆ ਕੰਮ ਪੂਰਾ ਹੈ। ਹਾਂਜੀ ਛੋਟੇ ਕਿੱਦਾਂ, ਠੀਕ ਆ? ਲੋ ਜੀ ਆਪਣਾ ਰਾਮੂ ਭਾਈ ਆ ਗਿਆ ਕੁਲਚੇ ਲੈ ਕੇ। ਹੋਰ ਫਿਰ ਰਾਮੂ ਭਾਈ ਠੀਕ ਠਾਕ?
ਹਾਂਜੀ ਹਾਂਜੀ।
ਬਣਾ ਦੇ ਚਣੇ ਚੁਣੇ ਵਧੀਆ ਕਰਕੇ।
ਅੱਛਾ ਅੱਛਾ।
ਬੜਾ ਬੰਦਾ ਪੁਰਾਣਾ ਰਾਮੂ, ਕਿੰਨੇ ਟਾਈਮ ਹੋ ਗਿਆ ਆਉਂਦੇ ਨੂੰ ਉੱਧਰ ਨੂੰ?
ਹੋ ਗਏ ਵੀਹ ਪੱਚੀ ਤੀਹ ਚਾਲੀ।
ਪੱਚੀ ਤੀਹ ਸਾਲ ਹੋ ਗਏ ਨਾ।
ਹਾਂਜੀ ਹਾਂਜੀ।
ਇਹ ਛੋਟੇ ਛੋਟੇ ਹੁੰਦੇ ਸੀ।
ਹਾਂਜੀ ਹਾਂਜੀ।
ਪ੍ਰੀਤ ਆ ਜਾ। ਰਾਮੂ ਭਾਈ ਬਣਾਉ ਕੁਲਚੇ।
ਅੱਛਾ ਬੇਟਾ।
ਉਹ ਵਾਹ ਜੀ ਵਾਹ, ਰਾਮੂ ਮੇਰੇ ਘਰ ਵਾਲੀ ਆ ਇਹ।
ਅੱਛਾ।
ਆਹੋ
ਤੂੰ ਪਾਰਟੀ ਦੇਤੇ नहीं ताज।
ਪਾਰਟੀ ਕਰ ਦਿੰਦੇ ਰਾਮੂ, ਕਿਹੜੀ ਗੱਲ ਆ, ਦੱਸ ਕੀ ਖਾਣਾ ਦੱਸ, ਕੱਲ੍ਹ ਆ ਜੀ ਪਾਰਟੀ ਵੀ ਕਰ ਦਾਂਗੇ ਤੈਨੂੰ, ਦੱਸ ਰਾਮੂ।
ਅੱਛਾ। ਕੋਈ ਬਾਤ ਨਾ।
ਪ੍ਰੀਤੀ ਵੀਹ ਪੱਚੀ ਸਾਲ ਹੋ ਗਏ ਆ ਸਾਡੇ ਪਿੰਡ ਆਉਂਦੇ ਰਾਮੂ। ਅਸੀਂ ਉਦੋਂ ਛੇਵੀਂ ਚ ਪੰਜਵੀਂ ਚ ਪੜ੍ਹਦੇ ਹੁੰਦੇ ਸੀ ਜਦੋਂ ਅਸੀਂ ਕੁਲਚੇ ਖਾਂਦੇ ਇੱਥੋਂ।
ਹਾਂਜੀ ਹਾਂਜੀ ਹਾਂਜੀ। ਇਹ ਛੋਟੇ ਥੇ ਬੇਟਾ।
ਹਾਂ ਲੈ ਵੀ ਲੱਗੇ ਕੁਲਚੇ ਬਣਨ ਵੇ, ਖਾ ਕੇ ਦੇਖੇ ਆ?
ਮਿਰਚਾ ਬੇਟਾ।
ਕੱਲ੍ਹ ਖਾਦੇ ਸੀ ਨਾ।
ਅੱਛਾ।
ਅਮੂ ਮਿਰਚਾਂ ਠੀਕ ਠਾਕ ਜਿਹੀਆਂ ਰੱਖੀ।
ਅੱਛਾ ਜੀ।
ਚੱਲ ਬਣਾ ਹੁਣ, ਤੂੰ ਬਣਾ ਲੈ ਦੱਸ ਕੁਲਚੇ।
ਕੀ ਬਣਾਵਾਂ? ਮੈਨੂੰ ਨੀ ਆਉਂਦੇ।
ਚੱਲਿਆ ਬੇਟਾ ਚਲਤਾ।
ਮੈਂ ਇੱਧਰੋਂ ਸੇਕ ਜਾਂਦਾ।
ਅੱਛਾ, ਨਹੀਂ ਹੋਤਾ, ਗੱਲ ਕਰ ਰਿਹਾ ਹੁੰਦਾ ਜੀ, ਚੱਲਿਆ।
ਹੋਇਆ ਗਰਮ? ਕਰੋ ਫਿਰ ਤੇਲ ਤੂਲ ਚ ਇਹਨੂੰ ਲਾਓ, ਮਿਕਸ ਕਰੋ, ਮਿਕਸ ਧੱਕੇ ਨਾਲ ਮਿਕਸ।
ਵਿਆਹ ਵਾਲੀ ਕੁੜੀ ਨੇ ਬਣਾਏ ਕੁਲਚੇ ਆਪਣੇ ਹੱਥਾਂ ਨਾਲ, ਹੈਨਾ?
ਆ ਵੀ ਗਰਮ ਕਰ ਲੈਣੇ।
ਫਿਰ
ਹੂੰ।
ਇਹ ਵੀ ਹੋ ਜਾਣੇ ਗਰਮ, ਦੇਖੀ ਜਾ ਹੁਣ ਸਵਾਦ ਦੇਖੀ ਤੂੰ ਰਾਮੂ ਦੇ ਕੁਲਚਿਆਂ ਦਾ। ਮੈਂ ਕਿਹਾ ਮੁੰਡਾ ਇਕੱਲਾ ਹੀ ਚਲ ਗਿਆ ਮੰਮੀ ਨਾਲ, ਹੁਣ ਭੱਜ ਗਿਆ। ਕਹਿੰਦਾ ਦਾਦੀ ਦਾਦੀ।
ਉਹ ਤੇਰਾ ਮੁੰਡਾ ਵੀ ਹੈ? ਤੂੰ ਖੜੀ तो थी सवेरे ਉੱਥੇ ਉੱਧਰ ਉੱਪਰ ਕੌਣ ਥੀ?
ਕਿੱਥੇ? ਇਹੀ ਹੋਣੀ ਰਾਮੂ।
हाँ, ਮੁੰਡਾ ਵੀ ਨਾਲ था।
ਹਾਂਜੀ।
हाँ।
ਮੁੰਡਾ ਵੀ ਹੈ ਕਹਿੰਦੇ, ਸਾਰੇ ਕਹਿੰਦੇ ਰਾਮੂ ਯਾਰ ਸਾਨੂੰ ਤੁਹਾਡਾ ਮੁੰਡਾ ਵੀ ਆ।
नहीं, ਮੁੰਡਾ भी ਨਾਲ ऊपर उनके पास में था खड़ा हुआ।
ਅੱਛਾ, ਜਿਹੜੇ ਕੁਲਚੇ ਨਾ ਰਾਮੂ ਦੇ ਬਹੁਤ ਵਧੀਆ ਹੁੰਦੇ, ਘੈਂਟ ਹੁੰਦੇ ਆ। ਰਾਮੂ ਕਿਹੜੇ ਕਿਹੜੇ ਪਿੰਡ ਜਾਂਦਾ ਵੇ?
हम ज़्यादा नहीं, लादरा घर के पिंड और कोड़ा भाई बस।
ਲਾਦੜਾ, ਕੋੜਾ ਬਾਈ, ਹੋਰ ਦੋ ਪਿੰਡ ਹੀ ਆ।
कोड़ा भाई बस। और चले जाता किंगरे फिंगरे बंदा।
ਕਿੰਗਰੇ ਵੀ ਜਾਂਦਾ ਹੈ,
ਕਿੰਗਰੇ ਫਿੰਗਰੇ।
हाँ।
ਕਿੰਗਰੇ ਜਾਣਾ ਪੈਂਦਾ ਆ। ਪਲੇਟ ਲਿਆ ਆਪਣੀ, ਪਲੇਟ 'ਚ ਰੱਖ ਲਈ। ਮਾਮੂ ਹੋਰ ਠੀਕ ਠਾਕ? ਕਿੱਦਾਂ?
ਇਹਦੇ ਨਾਲ ਸਾਡੀਆਂ ਪਲੇਟਾਂ ਨੂੰ ਨਜ਼ਰ ਨਹੀਂ ਲੱਗਦੀ।
ਕਿਹਦੇ ਨਾਲ ਨੀ ਨਜ਼ਰ ਲੱਗਦੀ? ਅੱਛਾ, ਇਹਦੇ ਨਾਲ ਆ, ਨਜ਼ਰ ਵੱਟੂ ਰੱਖਿਆ ਪਲੇਟ 'ਚ। ਚੱਲ ਬਈ, ਚਨੇ ਪਵਾ ਲਾ ਥੋੜੇ। ਲੋ ਜੀ, ਕੁਲਚੇ ਹੋ ਗਿਆ ਰੈਡੀ ਤੇ ਦੱਸਦੇ ਹਾਂ ਕਿੱਦਾਂ ਦੇ ਬਣੇ ਹੁਣ। ਸਵਾਦ ਹੀ ਹੁੰਦੇ ਆ ਵੈਸੇ ਤਾਂ।
ਸਾਨੂੰ ਤਾਂ ਸਵਾਦ ਹੀ ਲੱਗਦੇ।
ਹੈਂ
ਸਾਨੂੰ ਤਾਂ ਸਵਾਦ ਹੀ ਲੱਗਦੇ।
ਰਾਮੂ, ਬਹੁਤ ਆ। ਧੰਨਵਾਦ ਤੇਰਾ ਰਾਮੂ, ਬਹੁਤ ਬਹੁਤ। ਕੀ ਹੋਇਆ? ਉਹ ਬੱਲੇ ਬੱਲੇ ਬੱਲੇ, ਚਟਨੀ ਵੀ ਆ ਗਈ ਆਈ।
ਇਹ ਆਪਾਂ ਉਦੋਂ ਨਹੀਂ ਸੀ ਲਿਆਂਦੀ।
ਹੂੰ, ਹੁਣ ਬਣੀ ਗੱਲ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ? ਲਓ ਜੀ, ਤੁਸੀਂ ਵਿਆਹ ਵਾਲੇ ਬਲੌਗ ਨੂੰ ਬਹੁਤ ਪਿਆਰ ਦਿੱਤਾ ਤੇ ਬਹੁਤ ਹੀ ਜ਼ਿਆਦਾ ਸਪੋਰਟ ਕੀਤੀ, ਲਾਈਕ ਵੀ ਬਹੁਤ, ਕਮੈਂਟ ਵੀ, ਸ਼ੇਅਰ ਵੀ, ਤੇ ਇੰਨਾ ਜ਼ਿਆਦਾ ਪਿਆਰ ਦੇਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਗੇ ਵੀ ਬਲੌਗਾਂ ਨੂੰ ਤੀ ਪਿਆਰ ਕਰਦੇ ਰਹੋ। ਤੇ ਆ ਜਿਹੜਾ ਬਲੌਗ ਮੈਂ ਅਪਲੋਡ ਕਰਨ ਲੱਗਾ ਹੁਣ, ਇਹ ਥੋੜ੍ਹਾ ਜਿਹਾ ਬਲੌਗ ਹੈਗਾ ਹੋਰ ਹਿਸਾਬ ਦਾ। ਸਾਡਾ ਐਕਸੀਡੈਂਟ ਹੋ ਗਿਆ ਸੀ ਵਿਆਹ ਤੋਂ ਬਾਅਦ ਤੇ ਚਲੋ ਬਚਾਅ ਹੋ ਗਿਆ, ਬਾਈਕ ਟੁੱਟ ਗਈ ਸਾਰੀ ਤੇ ਚਲੋ ਬਚਾ ਲਿਆ, ਵਾਹਿਗੁਰੂ ਨੇ ਮਿਹਰ ਕੀਤੀ ਆ। ਤੇ ਤੁਸੀਂ ਵੀ ਇੱਦਾਂ ਹੀ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਤੁਹਾਡੇ ਪਿਆਰ ਤੇ ਸਪੋਰਟ ਕਰਕੇ ਆਪਾਂ ਆਪਾਂ ਅੱਜ ਇੱਥੇ ਤੱਕ ਪਹੁੰਚ ਗਏ ਹਾਂ ਤੇ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ। ਪ੍ਰੀਤ ਜੀ, ਕੁਛ ਕਹਿਣਾ ਚਾਹੁੰਦੇ ਆ ਤੁਸੀਂ? ਕੁਛ ਬੋਲੋ, ਚਾਨਣਾ ਪਾਓ।
ਸਾਰਿਆਂ ਦਾ thank you so much.
Thank you. ਤੇ ਇੱਕ ਗਲਤ ਕਮੈਂਟ ਜਿਹੜੇ ਕਰਦੇ ਆ, ਤੇ ਚਲੋ ਕੋਈ ਫਰਕ ਨਹੀਂ ਪੈਂਦਾ, ਗਲਤ ਕਮੈਂਟ ਕਰੋ, ਚਲੋ ਤੁਹਾਡੀ ਮਰਜ਼ੀ, ਆਪਾਂ ਤੁਹਾਨੂੰ ਕੁਛ ਕਹਿੰਦੇ ਨਹੀਂ ਹੈਗੇ, ਬਟ ਥੋੜ੍ਹਾ ਜਿਹਾ ਸੋਚ ਸਮਝ ਕੇ ਬੋਲਿਆ ਕਰੋ। ਹਰੇਕ ਦੀ ਆਪੋ ਆਪਣੀ ਲਾਈਫ ਆ ਤੇ ਕਿਸੇ ਦੀ ਲਾਈਫ ਬਾਰੇ ਨਹੀਂ ਬੋਲਣਾ ਚਾਹੀਦਾ ਜ਼ਿਆਦਾ। ਆਪਾਂ ਨਹੀਂ ਤੁਹਾਨੂੰ ਕੁਛ ਕਹਿੰਦੇ, ਤੁਸੀਂ ਵੀ ਨਾ ਬੋਲੋ। ਤੇ ਮੁੱਕਦੀ ਗੱਲ ਇਹ ਆ, ਬਾਕੀ ਜਿਹੜੇ ਪਿਆਰ ਕਰਦੇ ਆ, ਦਿਲੋਂ ਧੰਨਵਾਦ, thank you, love you. ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਇੱਦਾਂ ਹੀ ਪਿਆਰ ਕਰਦੇ ਰਹੋ ਜੀ, ਤੇ ਨਵੇਂ ਤੋਂ ਨਵੇਂ ਬਲੌਗ ਆਉਂਦੇ ਰਹਿਣਗੇ। ਤੇ ਰਹੀ ਗੱਲ ਛੋਟੇ ਜਿਹੇ ਬੇਬੀ ਦੀ, ਉਹ ਕਈ ਮੈਨੂੰ ਕਹੀ ਜਾਂਦਾ ਕੁਛ, ਕੋਈ ਕਹਿੰਦਾ ਕੁਛ, ਉਹਦਾ ਵੀ ਬਲੌਗ ਆਊਗਾ ਪ੍ਰੋਪਰ। ਤੇ ਇੰਟਰਵਿਊ ਹੋ ਗਈ ਆ, ਜਿਹੜੀ ਇੰਟਰਵਿਊ ਆ ਉਹ ਆ ਜਾਣੀ ਆ। ਤੁਸੀਂ ਬਾਰ-ਬਾਰ ਹੁਣ ਇਹ ਮੈਸੇਜ ਨਾ ਕਰਿਓ ਜਾਣ ਕੇ ਨਹੀਂ ਪਾਉਂਦੇ, ਜਾਣ ਕੇ ਨਹੀਂ ਪਾਉਂਦੇ। ਜਿਹੜੀ ਇੰਟਰਵਿਊ ਆਪਣੀ ਹੋਈ ਆ, ਉਹ ਪਹਿਲਾਂ ਉਹਨਾਂ ਨੇ ਆਪਦੇ ਚੈਨਲ 'ਤੇ ਪਾਉਣੀ ਆ, ਫਿਰ ਸਾਨੂੰ ਸੈਂਡ ਕਰਨਗੇ, ਫਿਰ ਆਪਾਂ ਅਪਲੋਡ ਕਰਾਂਗੇ। ਠੀਕ ਆ ਜੀ, ਲਿੰਕ ਮੈਂ ਤੁਹਾਨੂੰ ਦੋਨੇ ਭੇਜ ਦਾਂਗਾ। ਇੰਟਰਵਿਊ ਦੇ ਵਿੱਚ ਸਾਰਾ ਕੁਝ ਆਪਾਂ ਵਧੀਆ ਤਰੀਕੇ ਨਾਲ ਗੱਲਬਾਤ ਤੁਹਾਡੀ ਜੋ ਵੀ ਹੋਈ ਆ ਸਾਰੀ ਆਪਾਂ ਸ਼ੇਅਰ ਕੀਤੀ ਆ। ਤੇ ਇੰਟਰਵਿਊ ਦੇ ਵਿੱਚ ਬਹੁਤ ਹੀ ਗੱਲਾਂ ਕੀਤੀਆਂ ਆ ਤੇ ਤੁਸੀਂ ਦੇਖ ਲਿਓ। ਸਾਰੇ ਜਾਣੇ ਕਹਿੰਦੇ ਇੰਟਰਵਿਊ, ਇੰਟਰਵਿਊ, ਇੰਟਰਵਿਊ ਵੀ ਆ ਗਈ ਆ। ਬਾਕੀ ਇੱਦਾਂ ਹੀ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਧੰਨਵਾਦ ਤੁਹਾਡਾ ਸਾਰਿਆਂ ਦਾ। Love you, bye bye.